Ajit Web T V ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਅਵਤਾਰ ਸਿੰਘ ਰੰਧਾਵਾ ਤੇ ਮੇਰੇ ਨਾਲ ਸਹਿਯੋਗੀ ਪੱਤਰਕਾਰ ਨੇ ਹੀਰਾ ਸਿੰਘ ਮੰਗਟ। ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਜਿਹੜੇ ਜੰਗ ਵਰਗੇ ਮਾਹੌਲ ਬਣੇ ਹੋਏ ਨੇ ਤੇ ਅੱਜ ਇਸ ਸਰਹੱਦੀ ਖੇਤਰ ਦਾ ਦੌਰਾ ਕਰਨ ਵਾਸਤੇ ਪਹੁੰਚੇ ਹਾਂ, ਕੋਰੀਡੋਰ ਉੱਪਰ ਪਹੁੰਚੇ ਹਾਂ, ਜਿੱਥੇ ਦੇਖ ਰਹੇ ਹਾਂ ਕਿ ਸਵੇਰ ਤੋਂ ਜਿਹੜੇ ਸ਼ਰਧਾਲੂ ਇਹ ਕਰਤਾਰਪੁਰ ਸਾਹਿਬ ਦੀ ਦਰਸ਼ਨ ਦਿਦਾਰੇ ਕਰਨ ਵਾਸਤੇ, ਜਿਨ੍ਹਾਂ ਦੀ ਆਨਲਾਈਨ ਬੁਕਿੰਗ ਜਿਹੜੀ ਆ ਉਹ ਪਹਿਲਾਂ ਤੋਂ ਹੋਈ ਸੀ ਤੇ ਅੱਜ ਉਹਨਾਂ ਨੂੰ ਵਾਪਸ ਪਰਤਣਾ ਪੈ ਰਿਹਾ ਹੈ। ਇੱਥੇ ਬੀਐਸਐਫ ਅਧਿਕਾਰੀਆਂ ਨਾਲ ਉਹਨਾਂ ਦੀ ਲੰਮਾ ਸਮਾਂ ਮੀਟਿੰਗ ਹੋਈ ਹੈ। ਮੀਟਿੰਗ ਤੋਂ ਬਾਅਦ ਵਿੱਚ ਉਹਨਾਂ ਕਿਹਾ ਕਿ ਅਣਸੁਖਾਵੇਂ ਮਾਹੌਲ ਕਰਕੇ ਤੁਹਾਨੂੰ ਇੱਕ ਵਾਰ ਵਾਪਸ ਭੇਜਿਆ ਜਾ ਰਿਹਾ, ਜਦ ਕਿ ਮਾਹੌਲ ਦਰੁਸਤ ਹੋ ਜਾਣਗੇ ਤੇ ਤੁਸੀਂ ਦੁਬਾਰਾ ਫੇਰ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰ ਸਕੋਗੇ। ਕਰੀਬ ਦੋ ਸੌ ਦੇ ਸ਼ਰਧਾਲੂ ਕਰੀਬ ਇੱਥੇ ਜਿਹੜਾ ਵਾਪਸ ਪਹੁੰਚਾ ਤੇ ਸਾਰੇ ਦੁਖਦਾਈ ਨੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਦੂਜੇ ਪਾਸੇ ਜੇ ਗੱਲ ਕਰੀਏ ਤੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਇੱਥੇ ਦਰਸ਼ਨ ਦਿਦਾਰੇ ਜਿਹੜੇ ਆ ਦੂਰਬੀਨ ਰਾਹੀਂ ਇਹ ਤੁਸੀਂ ਬੰਦ ਤੋਂ ਕੀਤੇ ਜਾਂਦੇ ਸੀ, ਜਿੱਥੇ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਦਰਸ਼ਨ ਸਥਲ ਚੱਲਦਾ ਆ ਰਿਹਾ ਤੇ ਇੱਥੇ ਨਿਰੰਤਰ ਸੈਂਕੜਿਆਂ ਦੀ ਤਾਦਾਦ ਸੈਂਕੜਿਆਂ ਦੀ ਤਾਦਾਦ ਵਿੱਚ ਸ਼ਰਧਾਲੂ ਪਹੁੰਚਦੇ ਸਨ, ਪਰ ਅੱਜ ਉੱਥੇ ਵੀ ਪੂਰਨ ਤੌਰ ਤੇ ਮੁਕੰਮਲ ਮਨਾਹੀ ਕੀਤੀ ਗਈ ਹੈ। ਗੁਰਦੁਆਰਾ ਬਾਬਾ ਸਿੱਧ ਸੋਂ ਤੋਂ ਅੱਗੇ ਕਿਸੇ ਨੂੰ ਵੀ ਨਹੀਂ ਜਾਣ ਦਿੱਤਾ ਜਾਂਦਾ। ਮੀਡੀਆ ਦੀ ਮੁਕੰਮਲ ਮਨਾਹੀ ਹੈ, ਆਮ ਲੋਕਾਂ ਦੀ ਮਨਾਹੀ ਹੈ। ਦੂਜੇ ਪਾਸੇ ਇਹ ਦੱਸਦੀ ਹੈ ਕਿ ਸਰਹੱਦੀ ਖੇਤਰ ਦੀ ਪੱਟੀ ਦੇ ਵਿੱਚ ਬਿਨਾਂ ਸ਼ੱਕ ਜੰਗ ਵਰਗੇ ਮਾਹੌਲ ਨੂੰ ਲੈ ਕੇ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ, ਪਰ ਦਲੇਰ ਵੀ ਨੇ ਤੇ ਪਾਕਿਸਤਾਨ ਦੀ ਜਿਹੜੀ ਹਰ ਇੱਕ ਗਤੀਵਿਧੀ ਦਾ ਮੁਕਾਬਲਾ ਕਰਨ ਲਈ ਇੱਥੇ ਪਿੰਡਾਂ ਦੇ ਲੋਕ ਜਿਹੜੇ ਆ ਤਿਆਰ ਬਰ ਤਿਆਰ ਬੈਠੇ ਨੇ, ਇੱਕ ਦੂਜੇ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ। ਦਿੰਦੇ ਰਹਾਂਗੇ ਤੁਹਾਨੂੰ ਨਾਲ ਦੀ ਨਾਲ ਇੱਥੋਂ ਦੀ ਮੁਕੰਮਲ ਰਿਪੋਰਟ। ਤੁਸੀਂ ਜੁੜੇ ਰਹੋ Ajit Web ਟੀਵੀ ਦੇ ਨਾਲ।
ਕਰਤਾਰਪੁਰ ਸਾਹਿਬ
ਹਾਂਜੀ ਹਾਂਜੀ
ਠੀਕ ਹੈ,
ਵਾਪਸ ਮੋੜਤਾ ਜੀ, ਅੱਗੋਂ ਗੇਟ ਨਹੀਂ ਖੋਲਿਆ ਪਾਕਿਸਤਾਨ ਵਾਲਾ।
ਸਕੂਲ ਬੰਦ ਕਰਤੇ ਆ, ਏਅਰਪੋਰਟ ਬੰਦ ਕਰਤਾ ਆ।
ਹਾਂਜੀ ਹੈ ਜੀ,
ਵੀ ਇਹ ਗੱਲਾਂ ਨਿਊਜ਼ ਤਾਂ ਆ ਹੀ ਰਹੀ ਸੀ, ਪਰ
ਉਹ ਕਹਿੰਦੇ ਦੋ ਦਿਨ ਰੁਕ ਜਾਓ ਜੀ, ਫਿਰ ਵੀ ਅਪਲਾਈ ਕਰ ਲਿਓ।
ਡੇਢ ਕੁ ਸੌ ਬੰਦਾ ਸੀਗਾ ਅੱਜ, ਉਹ ਤੋਂ ਬਾਅਦ ਹੁਣ ਦੋ ਬੱਸਾਂ ਹੁਣ ਹੋ ਰਹੀਆਂ, ਤਕਰੀਬਨ ਦੋ ਸੌ ਬੰਦਾ ਹੋ ਗਿਆ ਸੀ।
ਕੀ ਕਿਹਾ ਉਹਨਾਂ ਨੇ?
ਉਧਰੋਂ ਨਹੀਂ ਆਪਣਾ ਜੀ ਆਪਣਾ ਗੇਟ ਨਹੀਂ ਖੋਲੇ, ਪਾਕਿਸਤਾਨ ਨੇ ਐਂਟਰੀ ਨਹੀਂ ਦਿੱਤੀ।
ਹਾਂਜੀ ਭਾਜੀ, ਤੁਸੀਂ ਅੱਜ ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਗਏ ਸੀ?
ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਉਧਰੋਂ ਜਾਣ ਦੀ।
ਪਾਕਿਸਤਾਨ ਸਰਕਾਰ ਨੇ ਦਿੱਤੀ?
ਹਾਂ ਜੀ, ਹਾਂ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਮਾਹੌਲ ਗਰਮ ਹੋਇਆ ਹੋਇਆ, ਠੰਡਾ ਹੋਏ ਤੇ ਬਾਅਦ ਇੱਕ ਦੋ ਦਿਨ ਨੂੰ ਫੇਰ ਆਇਓ। ਅਸੀਂ ਆਏ ਹਾਂ ਸਮਰਾਲੇ ਤੋਂ ਆਏ ਸੀ, ਲੁਧਿਆਣਾ ਜ਼ਿਲ੍ਹਾ ਸਮਰਾਲਾ।
ਕੀ ਮਹਿਸੂਸ ਕਰ ਰਹੇ ਹੋ ਤੁਸੀਂ? ਬੜੇ ਚਾਵਾਂ ਨਾਲ ਆਏ ਸੀ।
ਮਹਿਸੂਸ ਤਾਂ ਹੁਣ ਪਤਾ ਹੀ ਆ ਤੁਹਾਨੂੰ।
ਹਾਂਜੀ ਹਾਂ, ਸੱਤ ਤਰੀਕ ਮਿਲੀ ਸੀ ਸਾਨੂੰ, ਪਹਿਲਾਂ ਅਪਲਾਈ ਕਰਿਆ ਸੀ। ਅੱਜ ਉਹ ਕਹਿੰਦੇ ਮਾਹੌਲ ਗਰਮ ਹੈ, ਅਜੇ ਉੱਪਰੋਂ ਹੁਕਮ ਨਹੀਂ ਆਇਆ ਕੋਈ। ਜਦੋਂ ਮਤਲਬ ਇਹ ਮਾਹੌਲ ਸ਼ਾਂਤ ਹੋ ਜਾਊਗਾ ਵੀ ਫੇਰ ਆ ਜਾਓ।
ਕਿੰਨੇ ਮੁੜ ਬੇਸ ਕਿੰਨੇ ਨੂੰ ਵਾਪਸ ਕੀਤਾ?
ਹਾਂ ਬਸ ਉਹ ਤੋਂ ਹਾਂ ਉਹਨਾਂ ਨੇ।
ਕਿੰਨੇ ਕਿਸੇ ਦਾ ਤੁਹਾਡੇ ਨਾਲ?
ਅਸੀਂ ਤੇਰਾਂ ਸੀ।
ਠੀਕ ਹੈ, ਕਿੱਥੋਂ ਆਏ?
ਸਮਰਾਲਾ ਲੁਧਿਆਣਾ।
ਠੀਕ ਹੈ ਜੀ, ਕੀ ਕੀ ਮਹਿਸੂਸ ਕਰ ਰਹੇ ਹੋ?
ਬਸ ਮਹਿਸੂਸ ਤਾਂ ਵੀ ਹੁੰਦਾ ਹੀ ਆ, ਮਨ ਨੂੰ ਥੋੜ੍ਹਾ ਜਿਹਾ ਹੁੰਦਾ ਹੀ ਆ।
ਤੁਸੀਂ
ਆ ਪਾਕਿਸਤਾਨ ਨੇ ਗੇਟ ਨਹੀਂ ਖੋਲਿਆ, ਉਹਦੇ ਲਈ ਕੈਂਸਲ ਹੋ ਗਿਆ ਆ ਯਾਤਰਾ ਜਿਹੜੀ ਸਾਰੀ, ਵਾਪਸ ਆ ਰਹੇ ਆ ਜੀ।
ਸਾਰੇ ਵਾਪਸ ਮੁੜ?
ਸਾਰੇ ਵਾਪਸ ਮੋੜਤੇ ਜੀ। ਹਾਂਜੀ ਹਾਂਜੀ।
ਕਿੰਨੇ ਕੁ ਸ਼ਰਧਾਲੂ ਸਨ?
ਸ਼ਰਧਾਲੂ ਦੋ ਸੌ ਤੋਂ ਉੱਪਰ ਸੀਗਾ, ਦੋ ਸੌ ਤੀਹ ਪੈਂਤੀ ਸੀਗੇ ਜੀ।
ਹਾਂਜੀ।
ਭਾਜੀ, ਕਿੰਨੇ ਕੁ ਸ਼ਰਧਾਲੂ ਹੈਗੇ ਸੀ ਉੱਥੇ?
ਹਾਂਜੀ।
ਕਿੰਨੇ ਕੁ ਲੋਕ ਸੀ ਤੁਸੀਂ?
ਅਸੀਂ ਪੰਜ ਜਣੇ ਸੀਗੇ ਜੀ, ਟੋਟਲ ਦੋ ਸੌ ਪੈਂਤੀ ਚਾਲੀ ਬੰਦੇ ਸੀਗੇ ਜੀ। ਹਾਂਜੀ ਹਾਂਜੀ।
ਕੀ ਕਹਿ ਕੀ ਕਹਿ ਕੇ ਮੋੜਤਾ ਤੁਹਾਨੂੰ?
ਹਾਂਜੀ। ਗੇਟ ਨਹੀਂ ਖੁੱਲਿਆ ਪਾਕ ਪਾਕਿਸਤਾਨ ਤੋਂ ਜੀ, ਗੇਟ ਖੁੱਲਿਆ ਨਹੀਂ ਹੈ।
ਜੀ ਗਏ ਸੀ, ਪਰ ਉਹਨਾਂ ਨੇ ਵਾਪਸ ਭੇਜ ਦਿੱਤਾ। ਉਹ ਕਹਿੰਦੇ ਵੀ ਕੈਨਸਲ ਹੋ ਗਿਆ। ਪਿਛਲੇ ਪਾਸਿਓਂ ਉਹਨਾਂ ਨੂੰ ਅ, ਪਾਕਿਸਤਾਨ ਵੱਲੋਂ ਕੋਈ ਫੋਨ ਵਗੈਰਾ ਨਹੀਂ ਆਇਆ।
ਜਿਹੜਾ ਟੋਟਲ ਜੱਥਾ ਵਾ ਸਾਰਾ ਉਹੀ ਸਾਰਾ ਆ ਗਿਆ?
ਸਾਰਾ ਵਾਪਸ ਆ।
ਹਾਂਜੀ ਸਰ।
ਤੁਸੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਵਾਸਤੇ?
ਹਾਂਜੀ ਹਾਂਜੀ।
ਵਾਪਸ ਆ ਗਏ?
ਹਾਂਜੀ, ਉਹ ਕਹਿ ਰਹੇ ਸੀ ਵੀ ਦੋ ਚਾਰ ਦਿਨ ਰੁਕ ਜਾਓ, ਵੀ ਦੁਬਾਰਾ ਅਪਲਾਈ ਕਰ ਦਿਓ, ਵੀ ਮਾਹੌਲ ਸ਼ਾਂਤ ਹੋ ਜਾਵੇ, ਫਿਰ ਉਸ ਤੋਂ ਬਾਅਦ ਆ ਜਾਣਾ।
ਮੋੜਿਆ ਇਹਨਾਂ ਨੂੰ ਪਾਕਿਸਤਾਨ
ਉਹ ਕਹਿ ਤਾਂ ਹੀ ਰਹੇ ਵੀ ਉਹਨਾਂ ਨੇ ਉਹ ਦੂਸਰੀ ਕੰਟਰੀ ਨੇ ਵੀ ਮਤਲਬ ਗੇਟ ਨਹੀਂ ਖੋਲੇ।
ਕਿੰਨੇ ਕੁ ਸ਼ਰਧਾਲੂ ਤੁਹਾਡੇ?
ਅਸੀਂ ਡੇਢ ਦੋ ਸੌ ਬੰਦਾ ਹੈਗਾ ਸੀ ਉੱਥੇ। ਹਾਂਜੀ ਹਾਂਜੀ ਹਾਂਜੀ। ਬਸ ਜੀ, ਅਸੀਂ ਪੂਰੇ ਚਾਵਾਂ ਨਾਲ ਆਏ ਸੀਗੇ ਵੀ ਦਰਸ਼ਨ ਮੇਲੇ ਕਰਾਂਗੇ ਗੁਰਦੁਆਰਾ ਸਾਹਿਬ ਦੇ, ਤੇ ਹੁਣ ਜਾ ਰਹੇ ਹਾਂ ਵਾਪਸ। ਚਲੋ ਕੋਈ ਨਹੀਂ, ਫਿਰ ਦੋ ਦੁਬਾਰਾ ਅਪਲਾਈ ਕਰ ਦਾਂਗੇ ਤਾਂ ਆ ਜਾਵਾਂਗੇ ਜੀ।
ਜੋ ਪਾਕਿਸਤਾਨ ਨਾਲ ਜੰਗ ਵਰਗੇ ਮਾਹੌਲ ਬਣੇ, ਇਹਨੂੰ ਕਿੱਦਾਂ ਵੇਖਦੇ ਹੋ?
ਨਹੀਂ, ਵੈਸੇ ਹੈ ਤਾਂ ਗਲਤੀ ਹੈ, ਚਲੋ ਬਾਕੀ।
ਹਾਂਜੀ ਭਾਜੀ, ਤੁਸੀਂ
ਜੱਥੇ ਨਾਲ ਚੱਲੇ ਸੀ ਤੁਸੀਂ?
ਹਾਂਜੀ ਹਾਂਜੀ।
ਤੇ ਕੀ ਬਣਿਆ?
ਕੁਛ ਨਹੀਂ, ਉਹ ਕਹਿੰਦੇ ਵੀ ਗੇਟ ਬੰਦ ਨੇ, ਤੁਸੀਂ ਮੁੜ ਜਾਓ, ਵੀ ਮਾਹੌਲ ਸਹੀ ਨਹੀਂ ਹੈਗਾ, ਤੇ ਉਹਨਾਂ ਫਿਰ ਸਾਨੂੰ ਮੋੜਤਾ ਜੀ।
ਗੇਟ ਕਿੰਨੇ ਇੰਡੀਆ ਨੇ ਖੋਲੇ ਨੇ ਪਾਕਿਸਤਾਨ ਵਾਲਿਆਂ ਨੇ?
ਉਹ ਕਹਿੰਦੇ ਵੀ ਉਹਨਾਂ ਨੇ ਗੇਟ ਖੋਲੇ, ਵੀ ਕਹਿੰਦੇ ਵੀ ਜ਼ਿੰਮੇਵਾਰੀ ਤੇ ਵੀ ਨਹੀਂ ਹੈਗੀ, ਇਸੇ ਕਰਕੇ ਫਿਰ ਉਹਨਾਂ ਮੋੜਤਾ, ਵੀ ਕਹਿੰਦੇ ਮਾਹੌਲ ਬੜਾ ਖਰਾਬ ਹੋਇਆ।
ਭਾਰਤ ਪਾਕਿਸਤਾਨ 'ਚ ਬੜੇ ਤਣਾਅਪੂਰਵਕ ਮਾਹੌਲ ਬਣਿਆ ਹੋਇਆ।
ਹਾਂਜੀ ਹਾਂਜੀ।
ਕੀ ਦੇਖਦੇ ਹੋ?
ਦੇਖਦੇ ਤਾਂ ਮਾੜੇ ਆ, ਵੀ ਐਵੇਂ ਹੋਣਾ ਨਹੀਂ ਚਾਹੀਦਾ, ਵੀ ਆਮ ਲੋਕ ਆਮ ਲੋਕ ਪਰੇਸ਼ਾਨ ਹੋਣਗੇ ਇਹਦੇ ਨਾਲ।